ਲਾਲੀ ਓਏ, ਲਾਲੀ ਓਏ। ਓ ਲਾਲੀ,
ਫੋਨ ਕਰ ਮੈਨੂੰ।
ਲਾਲੀ, ਓਏ ਲਾਲੀ, ਗੱਲ ਤਾਂ ਸੁਣ ਲੈ, ਕਰ ਲੈ। ਆ ਮੂਰਖ ਦੇ ਕੀ। ਓਏ ਲਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ। ਆ ਜਮੀ ਸ਼ਰਮ ਈ ਲਾਹਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ ਯਾਰ, ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ। ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ।
ਚੀਜ਼ ਤਾਂ ਵਧੀਆ ਦੇ ਦਿਓ ਬਈ ਯਾਰ, ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹ ਚੀਜ਼ਾਂ ਨੂੰ, ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਅੱਜ ਪਾਣੀ।
ਤੁਸੀਂ ਭੈਣ ਯਾਰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ। ਤੁਸੀਂ ਪਾਪ ਕਰਿਆਗਾ ਕੀ? ਕਿੰਨਾ ਕੱਢ ਲਿਆ ਉਹਦੇ ਵਿੱਚੋਂ? 1000 ਕੱਢ ਲਿਆ ਹੋਊਗਾ। ਕਿੰਨਾ ਲੈਤਾ ਇਹ ਦੁੱਧ ਜੀ ਆਪਾਂ ਨੇ?
20 ਕਿਲੋ।
20 ਕਿਲੋ ਦੁੱਧ ਲੈਤਾ ਇਹਦਾ, ਕਿੰਨੇ ਦਾ ਹੋਇਆ ਲੈ? 400 ਦਾ ਦੁੱਧ ਹੈ ਨਹੀਂ ਤੇਰਾ। 400 ਚ ਹੁਣ ਤੇਰੀ ਕੋਠੀ ਪੈ ਜੂ, ਦੱਸ। ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ, ਕਿਸੇ ਨੂੰ ਊਂ ਕਿਸੇ ਨੂੰ ਪਰਸਨਲੀ ਵੇਚਣਾ, ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ, ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰਿਆਂ ਨੇ ਅੱਜ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹ ਤਾਂ।
ਆ ਦੇਖ ਕੀ ਬਣ ਗਿਆ।
ਗੁਰਦੁਆਰੇ ਵਿੱਚ ਲਾਣਾ ਗਲਤ।
ਹੋਰ ਬਣ ਜੂ, ਤੇ ਦੇਖੀ ਰਿਹਾ ਫੁੱਲ ਬਣੂ ਤੇ ਖਿੱਚ ਲਈ ਐ, ਟੁੱਟਣੀ।
ਇੰਨਾ ਨਰਕ, ਇੰਨਾ ਗੰਦ, ਇੰਨਾ ਗੰਦ ਯਾਰ।
ਫੁੱਦੂ ਆ ਪਿੰਡ ਵਾਲੇ।
ਉਹ ਮਹੀਨੇ ਦੇ ਮਾਘ ਦੇ ਮਹੀਨੇ ਦੇ ਜਵਾਕਾਂ ਨੇ ਕਿਵੇਂ ਇਕੱਠਾ
ਹੋਰ।
ਉਹੀ ਤਾਂ ਗੱਲ ਕਰਦੇ ਵੀ ਐਡਾ ਜ਼ਹਿਰ, ਐਡਾ ਨਿੱਡਰ ਬੰਦਾ, ਤੇਰੇ ਜਵਾਕ ਜੂਕ ਨਹੀਂ ਮਿਲਦੇ।
ਉਹ ਤਾਂ ਮੰਨ ਕੇ ਮੰਨ ਕੇ ਜਿੰਨਾ ਪਾਪੀ ਨਹੀਂ ਹੈ।
ਅਸੀਂ ਕੁੱਤੀਆਂ ਰੱਖਦੇ ਆ, ਅਸੀਂ ਕੁੱਤੀਆਂ ਰੱਖਦੇ ਆ, ਸਾਡੇ ਡੰਗਰ ਨੇ। ਜਾ ਕੇ ਦੇਖ ਜੇ ਘਰੇ ਦੁੱਧ ਨਹੀਂ ਵਰਤਦੇ ਹੈ। ਕਹਿੰਦਾ ਉਹ ਤੂੜੀ ਤੂੜੀ ਇਕੱਠੀ ਕਰੀਏ ਨਾ ਸਿਆਲ ਚ ਵਿਚਾਰਿਆਂ ਨੇ।
ਉਹ ਗੁਰੂ ਘਰ ਨੂੰ ਮੈਂ ਪੈਸੇ ਨਾ ਕੇ ਬਾਹਰ ਇਹਨੂੰ ਇੰਨਾ ਨਾ ਸਹੀ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨੇ ਨਾ, ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਅਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੇਅਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਚ ਹੀ ਬੈਠਾ ਪਤੰਦਰ। ਆ ਜਮੀ ਸਰਮੇ ਲਾਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ ਯਾਰ, ਗੁਰੂ ਘਰ 'ਚ ਰਹਿਣਾ ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦੁਆਲਾ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।